ਇਹ ਜਿਹੜਾ ਅ, ਆਮ ਆਦਮੀ ਕਲੀਨਿਕ ਇਸ ਵੇਲੇ ਬਣਿਆ ਹੋਇਆ ਨੇੜੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਤੇ ਮੈਂ ਪਹਿਲੀ ਵਾਰ ਪੰਜਾਬ ਦੇ ਵਿੱਚ ਕਿਸੇ ਆਮ ਆਦਮੀ ਕਲੀਨਿਕ ਤੇ ਚੱਲਿਆ। ਮੈਡਮ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਅ, ਮੈਡਮ, ਅੱਜ ਕਿੰਨੇ ਕੁ ਪੇਸ਼ੈਂਟ ਆਏ ਆ ਜੀ ਇੱਥੇ?
ਅੱਜ ਇਕਵੰਜਾ ਆ ਚੁੱਕੇ।
ਅ, ਇਕਵੰਜਾ ਜਿਹੜੇ ਉਹਨਾਂ ਨੂੰ ਦੇਖਿਆ ਜਾ ਚੁੱਕਾ ਜੀ? ਠੀਕ ਹੈ ਜੀ। ਅੱਛਾ ਮੈਡਮ, ਮੈਨੂੰ ਅ, ਦੱਸਿਓ, ਡਾਕਟਰ ਸਾਹਿਬ ਡਾਕਟਰ ਬਲਵੀਰ ਸਿੰਘ ਹੋਰੀ ਕਹਿੰਦੇ ਸੀ ਕਿ ਅੱਸੀ ਤਰ੍ਹਾਂ ਦੀਆਂ ਦਵਾਈਆਂ ਇੱਥੇ ਹੁੰਦੀਆਂ ਹੁੰਦੀਆਂ ਮੁੱਕ ਵੀ ਜਾਂਦੀਆਂ ਕਦੇ ਕਦੇ, ਫਿਰ ਮੰਗਾ ਲੈਂਦੇ ਹੋ?
ਹਾਂਜੀ ਸਰ। ਹਾਂਜੀ, ਨਾਲ।
ਮਾੜੀ ਜਿਹੀ ਇੱਧਰ ਨਿਗਾਹ ਮਾਰ ਲਈਏ। ਆ ਲਓ ਜੀ, ਇੱਧਰਲੇ ਪਾਸੇ ਕੈਮਰਾ ਮਾਰ ਦਿਓ। ਦਵਾਈਆਂ ਵੈਸੇ ਪਈਆਂ ਹੋਈਆਂ ਨੇ, ਅਸੀਂ ਮਰੀਜ਼ਾਂ ਨੂੰ ਬਹੁਤੀ ਦੇਰ ਜਿਹੜਾ ਉਹ ਡਿਸਟਰਬ ਨਹੀਂ ਕਰਨਾ। ਅੱਛਾ, ਮੈਂ ਬਾਹਰ ਦੇਖ ਰਿਹਾ ਸੀ ਡਾਕਟਰ ਸਾਹਿਬ ਕਿ ਸੱਠ ਤੋਂ ਉੱਪਰ ਪੇਸ਼ੈਂਟ ਜਿਹੜੇ ਆ ਗਏ ਆ, ਇਹ ਰੋਜ਼ ਹੀ ਇਦਾਂ ਆਉਂਦੇ ਆ ਜਾਂ ਅੱਜ ਹੀ ਇਦਾਂ ਆਏ?
ਨਹੀਂ, ਵੈਸੇ ਰੋਜ਼ ਹੀ ਇਦਾਂ ਆਉਂਦੇ ਆ, ਕਿਉਂਕਿ ਇੱਥੇ ਅ, ਬਹੁਤ ਜ਼ਿਆਦਾ ਪੋਪੂਲੇਸ਼ਨ ਜ਼ਿਆਦਾ ਲੈ ਲਓ, ਬਿਮਾਰੀਆਂ ਵੀ ਕਾਫੀ ਨੇ। ਹੁਣ ਆ ਮੌਸਮ ਵੀ ਥੋੜਾ ਚੱਲ ਰਿਹਾ, ਗਲਾ ਖਰਾਬ, ਖਾਂਸੀ, ਪੋਲਨਸ ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਐਲਰਜੀ ਹੋ ਰਹੀ ਹੈ, ਐਲਰਜੀ ਦੇ ਮਰੀਜ਼ ਵੀ ਆ ਰਹੇ ਨੇ ਕਾਫੀ। ਰੋਜ਼ ਵਾਂਗੂ ਹੀ ਓਪੀਡੀ ਹੋ ਜਾਂਦੀ ਹੈ ਸਾਡੀ ਇਸ ਟਾਈਮ ਤੱਕ ਵੀ, ਜਾਂ ਵੈਸੇ ਵੀ ਲਗਾ ਲਓ ਦਿਨ ਦੇ ਵਿੱਚ ਸੌ ਤੋਂ ਉੱਤੇ ਚਲੇ ਜਾਂਦੇ ਆ ਮਰੀਜ਼।
ਸੌ ਤੋਂ ਉੱਪਰ ਚਲੇ ਜਾਂਦੇ।
ਹਾਂਜੀ, ਬਿਲਕੁਲ ਚਲੇ ਜਾਂਦੇ ਆ।
ਬਿਲਕੁਲ ਠੀਕ ਹੈ। ਇੱਕ ਚੀਜ਼ ਮੈਨੂੰ ਹੋਰ ਦੱਸਿਓ ਕਿ ਜੇ ਦਵਾਈਆਂ ਘਟ ਜਾਣ, ਜਾਣੀ ਜਿਹੜੀ ਚੀਜ਼ ਆਈ ਉਹਨੇ ਮੁੱਕਣਾ ਆ, ਤਾਂ ਉਹਦੀ ਸਪਲਾਈ ਫਿਰ ਛੇਤੀ ਹੋ ਜਾਂਦੀ ਹੈ? ਕਿੱਥੇ ਦੱਸਣਾ ਪੈਂਦਾ ਤੁਹਾਨੂੰ ਕਿ ਹੁਣ ਆਹ ਦੋ ਚਾਰ ਦਸ ਦਵਾਈਆਂ ਘਟ ਗਈਆਂ?
ਨਹੀਂ, ਅਸੀਂ ਦੱਸਣ ਜਿਵੇਂ ਮੁੱਕਣ ਤੋਂ ਪਹਿਲਾਂ ਹੀ, ਸੱਤ ਦਿਨ ਪਹਿਲਾਂ ਹੀ ਰਿਕੁਐਸਟ ਪਾ ਦਿੰਨੇ ਆ।
ਠੀਕ ਹੈ ਜੀ।
ਸਾਡਾ ਇੰਡੈਂਟ ਪੈ ਜਾਂਦਾ ਸੱਤ ਦਿਨ ਪਹਿਲਾਂ ਹੀ, ਤਾਂ ਕਿ ਦਵਾਈ ਮੁੱਕਣ ਤੋਂ ਪਹਿਲਾਂ ਹੀ ਟਾਈਮ ਸਿਰ ਲਿਆਂਦੀ ਜਾਵੇ।
ਠੀਕ ਹੈ ਜੀ।
ਅਸੀਂ ਜਿਹੜੇ ਵੀ ਸਾਡੇ ਨਾਲ ਲੱਗਦੀ ਸੀ ਐਚ ਸੀ ਹੈਗੀ ਹੈ, ਸਾਨੂੰ ਸੀ ਐਚ ਸੀ ਤ੍ਰਿਪੜੀ ਪੈਂਦੀ ਹੈ, ਅਤੇ ਅਸੀਂ ਉੱਥੇ ਜਿਹੜੇ ਵੀ ਫਾਰਮਾਸਿਸਟ ਆਫੀਸਰ ਹੈਗੇ ਨੇ ਉਹਨਾਂ ਨੂੰ ਇਨਫੋਰਮ ਕਰ ਦਈਦਾ ਤੇ ਦਵਾਈ ਟਾਈਮ ਤੇ ਸਾਨੂੰ ਦਿੱਤੀ ਜਾਂਦੀ ਹੈ।
ਜੀ।
ਇਦਾਂ ਦੀ ਕੋਈ ਗੱਲ ਨਹੀਂ ਹੈ, ਤਾਂ ਕਿ ਮਰੀਜ਼ ਤੰਗ ਨਾ ਹੋਣ, ਅਸੀਂ ਵੀ ਟਾਈਮ ਤੇ ਭੇਜ ਦਿੰਦੇ ਹਾਂ।
ਅੱਛਾ, ਆਖਰੀ ਸਵਾਲ ਹੈ ਕਿ ਜਿਹੜੇ ਹੋਰ ਆਮ ਆਦਮੀ ਕਲੀਨਿਕ ਦੇ ਵਿੱਚ ਡਾਕਟਰ ਸਾਹਿਬ ਹੋਣਗੇ, ਤੁਹਾਡਾ ਸੰਪਰਕ ਹੁੰਦਾ ਹੋਣਾ ਬਹੁਤ ਸਾਰਿਆਂ ਨਾਲ, ਪਿੰਡਾਂ ਦੇ ਵਿੱਚ ਜਿਹੜੇ ਆਮ ਆਦਮੀ ਕਲੀਨਿਕ ਨੇ ਉੱਥੇ ਵੀ ਇਦਾਂ ਹੀ ਮਾਹੌਲ ਹੈ ਦਵਾਈਆਂ ਦਵਾਈਆਂ ਕਿ ਇਕੱਲਾ ਇਹ ਸ਼ਹਿਰ ਕਰਕੇ ਹੀ ਹੈ ਜੀ?
ਨਹੀਂ, ਪਿੰਡਾਂ ਦੇ ਵਿੱਚ ਵੀ ਜਿਵੇਂ ਸੁਣਨ ਨੂੰ ਆਉਂਦਾ ਤਾਂ ਬਹੁਤ ਲੋਕਾਂ ਨੂੰ ਫਾਇਦਾ ਹੈਗਾ ਹੀ ਹੈ।
ਠੀਕ ਹੈ ਜੀ।
ਤੇ ਪਰ ਮੇਰਾ ਸਟੇਸ਼ਨ ਇਹੋ ਜਿਹਾ ਦੁੱਖ ਨਿਵਾਰਨ ਸਾਹਿਬ ਕਰਕੇ ਤਾਂ ਜਿਵੇਂ ਜਿਹੜਾ ਵੀ ਆਉਂਦਾ ਹੈ, ਕਿਉਂਕਿ ਟ੍ਰਾਂਜੀਸ਼ਨ ਪੁਆਇੰਟ ਹੈ, ਲੋਕੀ ਪਿੰਡਾਂ ਤੋਂ ਵੀ ਆਉਂਦੇ ਆ, ਸਪੈਸ਼ਲੀ ਆਉਂਦੇ ਆ।
ਸਪੈਸ਼ਲੀ ਆਉਂਦੇ।
ਕਈ ਵਾਰ ਜਿਹੜੇ ਪਿੰਡ 'ਚ ਨਹੀਂ ਵੀ ਹੈਗਾ ਉਹ ਵੀ ਸਪੈਸ਼ਲ ਆਉਂਦੇ ਨੇ। ਹਾਂਜੀ।
ਠੀਕ ਹੈ ਜੀ। ਮੁਹੱਲਾ ਕਲੀਨਿਕ ਦੇ ਵਿੱਚ ਜਿਹੜੇ ਉਹ ਖੜੇ ਆਮ ਆਦਮੀ ਕਲੀਨਿਕ ਦੇ ਵਿੱਚ ਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਬਿਲਕੁਲ ਨੇੜੇ ਆ, ਤੇ ਅਚਾਨਕ ਹੀ ਆਏ ਸੀ, ਅ, ਪਹਿਲਾਂ ਇਨਫੋਰਮ ਨਹੀਂ ਸੀ ਕੀਤਾ ਕਿ ਅਸੀਂ ਇਧਰਲੇ ਪਾਸੇ ਆਉਣਾ। ਸੋ ਸਾਰਿਆਂ ਦੇ ਨਾਲ ਗੱਲਬਾਤ ਜਿਹੜੀ ਉਹ ਹੋਈ ਹੈ, ਤਾਂ ਉਮੀਦ ਕਰਦੇ ਹਾਂ ਕਿ ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਸਥਿਤੀ, ਸਾਫ਼ ਸਫਾਈ, ਦਵਾਈਆਂ, ਡਾਕਟਰ, ਅਮਲਾ ਫੈਲਾ ਇਦਾਂ ਹੀ ਹੋਵੇ। ਜੇ ਕਿਤੇ ਕੋਈ ਕਮੀ ਪੇਸ਼ੀ ਹੈਗੀ ਆ, ਤੁਸੀਂ ਆਪਦੇ ਪਿੰਡ ਸ਼ਹਿਰ ਦਾ ਨਾਮ ਲਿਖ ਦਿਓ, ਅਸੀਂ ਘੱਟੋ ਘੱਟ ਲਿਸਟ ਬਣਾ ਕੇ ਡਾਕਟਰ ਸਾਹਿਬ ਨੂੰ ਦੇ ਦਾਂਗੇ ਕਿਆ ਤਾਂ ਜੋ ਮੰਤਰੀ ਸਾਹਿਬ ਭਾਈ ਇੰਨਾ ਕੰਮ ਜਿਹੜਾ ਉਹ ਕਰਾ ਸਕੋ ਤਾਂ ਕਰਾ ਦਿਓ। ਬਹੁਤ ਸ਼ੁਕਰੀਆ ਜੀ, ਮਿਹਰਬਾਨੀ।